ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਮੋਗਾ ਤੋਂ, ਜਿਹੜੀ ਇੱਕ ਲੜਕੀ ਹੈ ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ। ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ। ਸੱਟਾਂ ਮਾਰ ਕੇ ਉੱਥੇ ਸੁੱਟ ਗਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ। ਇਹਦੇ ਇੱਕ ਨੱਕ ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ। ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਮੋਗਾ ਤੋਂ, ਜਿਹੜੀ ਇੱਕ ਲੜਕੀ ਹੈ ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ। ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ। ਸੱਟਾਂ ਮਾਰ ਕੇ ਉੱਥੇ ਸੁੱਟ ਗਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ। ਇਹਦੇ ਇੱਕ ਨੱਕ ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ। ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਮੋਗਾ ਤੋਂ, ਜਿਹੜੀ ਇੱਕ ਲੜਕੀ ਹੈ ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ। ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ। ਸੱਟਾਂ ਮਾਰ ਕੇ ਉੱਥੇ ਸੁੱਟ ਗਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ, ਇਹਦੇ ਇੱਕ ਨੱਕ 'ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ 'ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ। ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਮੋਗਾ ਤੋਂ, ਜਿਹੜੀ ਇੱਕ ਲੜਕੀ ਹੈ ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ, ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ। ਸੱਟਾਂ ਮਾਰ ਕੇ ਉੱਥੇ ਸੁੱਟ ਗਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ, ਇਹਦੇ ਇੱਕ ਨੱਕ 'ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ 'ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ। ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਮੋਗਾ ਤੋਂ, ਜਿਹੜੀ ਇੱਕ ਲੜਕੀ ਹੈ ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ, ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ। ਸੱਟਾਂ ਮਾਰ ਕੇ ਉੱਥੇ ਸੁੱਟ ਗਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ, ਇਹਦੇ ਇੱਕ ਨੱਕ 'ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ 'ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ। ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਮੋਗਾ ਤੋਂ ਜਿਹੜੀ ਇੱਕ ਲੜਕੀ ਹੈ ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ, ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ, ਸੱਟਾਂ ਮਾਰ ਕੇ ਉੱਥੇ ਸੁੱਟ ਗਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ। ਇਹਦੇ ਇੱਕ ਨੱਕ ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ। ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਮੋਗਾ ਤੋਂ ਜਿਹੜੀ ਇੱਕ ਲੜਕੀ ਹੈ ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ, ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ, ਸੱਟਾਂ ਮਾਰ ਕੇ ਉੱਥੇ ਸੁੱਟ ਗਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ। ਇਹਦੇ ਇੱਕ ਨੱਕ ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ।